ਕੁੜੇ ਕਰਮੋ ਘਰੇ ਐ?
ਉਹ ਘਰੇ ਹੀ ਆ, ਘਰੇ ਹੀ ਆ, ਲੰਘ ਆ, ਆ ਜਾ।
ਅੱਛਾ, ਲੱਸੀ ਲੈਣ ਆਈ ਸੀ ਮੈਂ ਤਾਂ।
ਪਵਾ ਲਾ, ਪਵਾ ਲਾ।
ਲੈ ਕਰਮੋ, ਲੱਸੀ ਪਾਈ ਕਰ। ਜਿਉਂਦੀ ਰਹਿ।
ਆ ਜਾ, ਬਹਿ ਜਾ ਰਾਣੋ।
ਵੇ ਬਹਿ ਗਈ। ਮੈਂ ਤਾਂ ਤੇਰੇ ਕੋਲ ਕੰਮ ਆਈ ਸੀ, ਲੱਸੀ ਦਾ ਤਾਂ ਬਹਾਨਾ ਸੀ।
ਦੱਸ ਕੀ ਕੰਮ ਸੀ?
500 ਰੁਪਿਆ ਚਾਹੀਦਾ ਸੀ ਮੈਨੂੰ।
ਇਹ ਗੱਲ ਆ, ਲੈ ਪਰਦੇ ਜਿਹੇ ਨਾਲ ਰੱਖ ਲੈ। ਮੇਰੀ ਗੱਲ ਸੁਣ।
ਹਾਂ।
ਆਪਾਂ ਬਾਹਰ ਮਿਲਿਆ ਕਰਾਂਗੇ।
ਕਾਸ ਤੋਂ ਡਰਦਾ ਇਹਨਾਂ ਤੋਂ?
ਆ ਮੈਂ ਕਨੱਖੀ ਜਿਹੀ ਝਾਕਦੀ ਰਹਿੰਦੀ ਹੈ।
ਲੈ, ਜ਼ਮੀਨ ਤੇਰੇ ਨਾਂ ਹੈ, ਐਵੇਂ ਡਰਦਾ ਫਿਰਦਾ।
ਕੋਈ ਨਹੀਂ, ਆਪਾਂ ਬਾਹਰ ਮਿਲਦੇ ਆ, ਫਿਰ ਕਰਦੇ ਆ ਗੱਲਾਂ।
ਚੰਗਾ, ਚੰਗਾ।
ਹਾਂ, ਟਾਈਮ ਨਾਲ ਪਹੁੰਚ ਜੀਂ, ਚੰਗਾ।
ਚੰਗਾ।
ਹਾਂ।
ਠੀਕ ਹੈ ਜੀ, ਠੀਕ ਹੈ।
ਆ ਗਏ ਜੀ ਤੁਸੀਂ?
ਹਾਂਜੀ, ਮੈਂ ਤਾਂ ਕਦੋਂ ਦੀ ਉਡੀਕੀ ਜਾਂਦੀ ਆ।
ਅੱਛਾ ਜੀ।
ਨਾ ਤੁਸੀਂ ਇੰਨਾ ਟਾਈਮ ਕਿੱਥੇ ਲਾਇਆ?
ਉਹ ਮੈਂ ਤਾਂ ਬਹੁਤ ਚਿਰ ਦਾ ਘਰੋਂ ਚੱਲਿਆ ਜੀ।
ਅੱਛਾ। ਹਾਂ। ਆਏ ਹਾਏ।
ਹੋਰ ਸੁਣਾਓ, ਕੀ ਹਾਲ ਚਾਲ ਹੈ?
ਠੀਕ ਆ ਮੇਰਾ ਤਾਂ ਹਾਲ, ਤੁਹਾਡਾ ਸੁਣਾਓ।
ਠੀਕ ਹੈ ਜੀ, ਬਹੁਤ ਵਧੀਆ।
ਕਿਵੇਂ ਰਹਿੰਦੇ ਹੋ?
ਠੀਕ ਹੈ। ਮੈਨੂੰ ਤਾਂ ਨਾ ਦਿਨ ਰਾਤ ਤੂੰ ਹੀ ਦਿਖਦੀ ਹੈ ਰਾਣੀਏ, ਨੀਂਦ ਹੀ ਨਹੀਂ ਆਉਂਦੀ ਚੰਦਰੀ।
ਇਹ ਆ ਤਾਂ ਚਰਨਾ ਤੇ ਰਾਣੀ ਲੱਗਦੇ ਐ।
ਕੋਈ ਗੱਲ ਨਹੀਂ, ਤੁਸੀਂ ਸਬਰ ਤਾਂ ਰੱਖੋ, ਪੱਕੀ ਵੀ ਆ ਜਾਊਂਗੀ।
ਸਬਰ ਹੁਣ ਹੁੰਦਾ ਨਹੀਂ ਰਾਣੀਏ।
ਇਹ ਕੀ ਪਿਆਰ ਦੀਆਂ ਪੀਂਘਾਂ ਜਿਹੀਆਂ ਪਾਈ ਜਾਂਦੇ ਐ? ਓਏ ਸੌਦਾ ਲੈਣ ਵਾਰੀ ਮੈਂ ਚੇਤੇ ਆ ਜਾਨਾ? ਖੰਡ ਲੈ ਜਾਣੀ ਐ, ਚਾਹ ਲੈ ਜਾਣੀ ਐ, ਗੁੜ ਲੈ ਜਾਣਾ ਐ, ਜੁੱਤੀਆਂ ਮੈਂ ਤੁੜਾਉਂਦਾ ਰਹਿ ਗਿਆ ਤੇ ਚੱਕਰ ਚਰਨੇ ਨਾਲ।
ਮੈਨੂੰ ਤਾਂ ਆਪ ਚਰਨੇ ਤੂੰ ਬਾਹਲਾ ਹੀ ਯਾਦ ਆਉਣਾ, ਸੱਚੀ ਲੈ।
ਅੱਛਾ।
ਹਾਂ।
ਸੌਂਹ ਖਾ ਖਾ।
ਤੇਰੀ ਸੌਂਹ। ਮੈਂ ਤਾਂ ਇਹ ਕਹਿੰਦੀ, ਮੈਨੂੰ ਨਾ ਥੋੜੇ ਜਿਹੇ ਪੈਸਿਆਂ ਦੀ ਲੋੜ ਸੀ। ਪਿਆਰ ਕਰਦੀ ਆ ਮੇਰੀ ਜੁੱਤੀ। ਬਸ ਜ਼ਮੀਨ ਦਾ ਮਸਲਾ ਹੈ, ਜਿੱਦੇ ਜ਼ਮੀਨ ਮੇਰੇ ਨਾਂ ਚੜ੍ਹ ਗਈ ਤੇ ਫੇਰ ਦੇਖੀਂ ਰਾਣੀ ਤੇਰੇ ਨਾਲ ਕੀ ਕਰਦੀ ਐ।
ਓ ਰਾਣੀਏ, ਓ ਰਾਣੀਏ, ਰਾਣੋ।
ਹਾਂ ਮੈਛੀ, ਤੂੰ ਇੱਥੇ ਕਿਵੇਂ?
ਓਏ ਆ ਚਰਨੇ ਨਾਲ ਕਿਵੇਂ ਪਿਆਰ ਦੀਆਂ ਪੀਂਘਾਂ ਜਿਹੀਆਂ ਪਾਈ ਜਾਂਦੇ ਐ? ਉਹ ਠੇਡੇ ਤਾਂ ਅਸੀਂ ਵੀ ਬਹੁਤ ਮਾਰਦੇ ਨੇ ਸੜਕਾਂ ਤੇ ਤੇਰੇ ਮਗਰ। ਤੇ ਗੱਲ ਕੀ ਐ, ਚਰਨੇ ਨਾਲ ਚੱਕਰ ਲੱਗਦਾ ਕੋਈ ਤੇਰਾ?
ਮੇਰੀ ਗੱਲ ਸੁਣ ਲੈ ਮੈਛੀ।
ਅੱਛਾ।
ਉਹ ਫਿਰਦਾ ਜ਼ਮੀਨ ਵੇਚਣ ਨੂੰ।
ਹਾਂ।
ਤੇ ਮੈਂ ਉਹਦੀ ਜ਼ਮੀਨ ਤੇ ਮੱਲਾਂ ਮਾਰਨਾ ਹੈ।
ਅੱਛਾ।
ਸਮਝ ਗਿਆ?
ਹੁਣ ਆਈ ਗੱਲ ਸਮਝ ਤੇਰੀ ਪੂਰੀ।
ਹਾਂ।
ਠੀਕ ਹੈ, ਠੀਕ।
ਅੱਗੇ ਬੋਲ, ਕੀ ਬੋਲਦਾ?
ਮੈਂ ਤਾਂ ਕੀ ਬੋਲਣਾ ਹੈ, ਬਸ ਆ ਗਈ ਸਮਝ। ਮਾੜਾ ਸਾਡਾ ਵੀ ਧਿਆਨ ਰੱਖਿਆ ਕਰ ਮਾੜਾ ਜਿਹਾ। ਉਹ ਤਾਂ ਬੁੱਢਾ ਬੰਦਾ ਹੈ।
ਨਾ ਤੂੰ ਕਿਹੜਾ ਜਵਾਨ ਹੈਗਾ, ਉਹ ਬੁੱਢਾ ਹੈਗਾ।
ਉਹ ਜਵਾਨ ਤਾਂ ਨਹੀਂ, ਪਰ ਸਾਡੇ ਨਾਲ ਵੀ ਤੇਰੀ ਕੋਈ ਜ਼ੁਬਾਨ ਸੀ। ਮਾੜਾ ਜਿਹਾ ਧਿਆਨ ਰੱਖਿਆ ਕਰ।
ਮੇਰੀ ਗੱਲ ਸੁਣ ਲੈ, ਮੇਰਾ ਨਾਂ ਰਾਣੀ ਹੈ।
ਓਏ ਉਹ ਤਾਂ ਮੈਨੂੰ ਪਤਾ ਤੇਰਾ ਨਾਂ ਰਾਣੀ ਐ, ਤੂੰ ਮੰਗਣ ਨਹੀਂ ਦਿੰਦੀ ਪਾਣੀ ਐ। ਚੰਗਾ ਫਿਰ।
ਚੰਗਾ ਮੇਚੀ, ਮੈਂ ਚੱਲਦੀ ਆਂ।
ਆ ਠੀਕ ਹੈ। ਬਈ ਕੀ ਹਾਲ ਹੈ?
ਵਧੀਆ, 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 ਤੁਸੀਂ ਹਾਂ, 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 ਬਹੁਤ ਵਧੀਆ।
ਹੋਰ ਠੀਕ ਹੈ? ਹੋਰ ਕਿੱਦਾਂ?
ਹਾਂ, ਠੀਕ ਆ।
ਓ ਯਾਰ।
ਆਹ ਤਾਂ ਚੰਗਾ ਹੋਇਆ ਤੂੰ ਦੱਸਤਾ ਮੈਨੂੰ, ਨਹੀਂ ਤਾਂ ਹੋਰ ਹੀ ਪੰਗਾ ਪੈ ਜਾਣਾ। ਹੋਰ ਸੁਣਾ, ਤੇਰੀ ਦੁਕਾਨਦਾਰੀ ਕਿਵੇਂ ਚੱਲਦੀ ਹੈ?
ਬਹੁਤ ਵਧੀਆ, ਬਹੁਤ ਵਧੀਆ। ਆਜਾ ਚਾਹ ਪੀਈਏ।
ਨਾ, ਨਾ, ਬਸ ਲੱਸੀ ਪੀ ਕੇ ਆਇਆ ਹੁਣੇ ਮੈਂ।
ਪਰ ਲੱਸੀ ਕੱਲਾ ਕੱਲਾ ਹੀ ਪੀ ਆਉਣਾ ਹੈ, ਸਾਡੇ ਵਾਸਤੇ ਵੀ ਬੋਤਲ ਭਰਾ ਲਿਆਇਆ ਕਰ।
ਮੈਂ ਤੇਰੇ ਤੇ ਡੋਲੂ ਭਰਾ ਕੇ ਲਿਆ ਦੂੰ ਯਾਰ, ਕਿਹੜੀ ਗੱਲ ਆ?
ਬਸ ਠੀਕ ਹੈ, ਲੱਸੀ ਦੇ ਕੇ ਜਾਈਂ ਮੈਨੂੰ।
ਜ਼ਰੂਰ, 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 ਜ਼ਰੂਰ।
ਹੋਰ ਸੇਵਾ ਕੋਈ ਦੱਸ।
ਬਸ, ਬਸ, ਮਿਹਰਬਾਨੀ। ਚੱਲ ਮੈਂ ਜਾਵਾਂ ਫਿਰ ਮਾੜਾ ਜਿਹਾ, ਹੈਂ?
ਚੱਲ ਠੀਕ ਹੈ, ਜਾ ਆ।
ਠੀਕ ਹੈ ਭਰਾ, ਚਲੋ।
ਚੰਗਾ, ਠੀਕ ਹੈ।
ਓਕੇ।
ਓ ਬੱਲੇ ਰਾਣੋ, ਬੜੇ ਦਰਸ਼ਨ ਹੋਏ ਬਈ ਤੇਰੇ।
ਚਰਨੇ, ਮੈਂ ਤੈਨੂੰ ਐਂ ਕਹਿੰਦੀ ਸੀ।
ਕੀ?
ਮੈਂ ਬਿਊਟੀ ਪਾਰਲਰ ਤੇ ਲੋਨ ਲੈਣਾ ਗਾ।
ਅੱਛਾ।
ਤੂੰ ਸਾਈਨ ਕਰ ਦਿੰਦਾ?
ਕਰ ਦਿੰਦਾ। ਨਹਾ ਕੇ ਕਰ ਦਿੰਦਾ, ਇੱਥੇ ਸਿਰਹਾਣੇ ਥੱਲੇ ਰੱਖ ਦੇ, ਚੰਗਾ?
ਚੱਲ ਮੈਂ ਇੱਥੇ ਰੱਖ ਕੇ ਜਾਨੀ।
ਹਾਂ।
ਕਰਦੀਂ ਕਿ ਨਾ?
ਉਹ ਕਰ ਦੇਣਾ।
ਆ ਪੈੱਨ ਵੀ ਪਿਆ ਕੋਲ।
ਉਹ ਚੰਗਾ।
ਹੁਣ ਆਇਆ ਨਾ ਕੜਾ ਲੋਟ, ਐ ਕਾਹਨੂੰ ਲੋਟ ਆਉਂਦਾ ਸੀ। ਜਦੋਂ ਨਾ ਹੋ ਗਈ, ਪੁੱਛੂੰਗੀ ਤੈਨੂੰ ਫਿਰ।
ਓ ਵਾਹਿਗੁਰੂ।
ਆ ਵੀ ਕਰਮੋ।
ਹਾਂਜੀ, ਆ ਗਏ ਜੀ।
ਇਹ ਕਾਹਦੇ ਤੂੰ ਕਾਗਜ਼ ਚੱਕੀ ਬੈਠੀ?
ਇਹ ਰਾਣੀ ਰੱਖ ਕੇ ਗਈ ਆ।
ਰਾਣੀ ਰੱਖ ਕੇ ਗਈ ਹੈ?
ਹਾਂਜੀ।
ਉਹ ਤਾਂ ਜ਼ਮੀਨ ਦੇ ਕਾਗਜ਼ ਹੈ। ਚਾਹ ਬਣਾ ਲੈ ਘੁੱਟ, ਹੈਨਾ? ਚਾਹ ਬਣਾ ਲੈ।
ਓ ਵਾਹਿਗੁਰੂ ਜੀ। ਲੈ ਦੇਖੀਏ ਬਈ ਰਾਣੀ ਕਿਹੜੇ ਕਾਗਜ਼ ਰੱਖ ਗਈ, ਕਿੱਥੇ ਸਾਈਨ ਕਰਾਉਣੇ ਨੇ। ਓਏ। ਅੱਛਾ, ਪੈੱਨ ਵੀ ਰੱਖ ਗਈ। ਅੱਛਾ। ਪਾਲੇ ਓਏ, ਓ ਪਾਲੇ, ਕੰਘਾ ਤਾਂ ਫੜਾ ਯਾਰ। ਆ ਲਿਆ।
ਆ ਲਓ ਜੀ। ਚਾਹ ਪੀਣੀ ਆ?
ਬਣਾ ਲਾ ਭੋਰਾ।
ਉਹ ਚਾਹ ਬਣਾ ਲਾ ਕਰਮੋ।
ਬਣਾਉਣੀ ਆ।
ਬਣਾ ਲਾ ਘੁੱਟ। ਭਾਈ ਨਹਾ ਕੇ ਆਇਆ ਤੇ ਠੰਡ ਠੁੰਡ ਨਾ ਲੱਗ ਜੇ ਕਿਤੇ। ਹਾਂ। ਏਸੀ ਨਹਾਉਣ ਨੂੰ ਕੀ ਸੀਗਾ, ਵੈਸੇ ਹੀ ਪਿੰਡੇ ਪਾਣੀ ਪਾ ਲੈਣਾ ਸੀ।
ਉਹ ਪਾਉਂਦਾ ਪਿੰਡੇ ਸੀ, ਤੇ ਕੱਪ ਜਿਹਾ ਡੋਲ ਗਿਆ ਉੱਤੇ, ਇੰਜ ਕਰ ਬੈਠਾ। ਹੈਂ? ਗਿੱਲੇ ਹੋ ਗਏ ਵਾਲ ਥੋੜ੍ਹੇ ਜਿਹੇ।
ਚਲੋ ਕੋਈ ਨਹੀਂ, ਕੋਈ ਨਹੀਂ।
ਹੋਰ?
ਬਸ ਠੀਕ ਆ।
ਠੀਕ ਚੱਲੀ ਜਾਂਦਾ?
ਹਾਂ। ਇਹ ਚਮਕ ਬਹੁਤ ਆ, ਹਨਾ?
ਲਸ਼ਕਾ ਕੇ ਰੱਖੀ ਦਾ ਯਾਰ, ਤੇਲ ਤੂਲ ਲਾ ਕੇ ਰੱਖੀ ਦਾ ਇਹਨੂੰ ਚੰਗੀ ਤਰ੍ਹਾਂ।
ਮੁੰਡੇ ਨੂੰ ਲਾਇਆ ਕਰ ਤੇਲ।
ਹਾਂ।
ਚੱਲ ਕੱਟ ਪਰਾਂ। ਇਹ ਤਾਂ ਉਹ ਬਾਈ ਖੇਤ ਵੀ ਗੇੜਾ ਗੂੜਾ ਮਾਰ ਆਇਆ ਕਰ ਮਾੜਾ ਮੋਟਾ।
ਜਾਨਾ ਮੈਂ ਠਹਿਰ ਕੇ ਦੱਸਾਂ ਨਾ।
ਹੈਂ?
ਚਾਹ ਚੂਹ ਪੀ ਕੇ ਜਾਨਾ, ਗੇੜਾ ਮਾਰ ਆਉਣਾ।
ਚਾਹ ਤਾਂ ਬਣੀ ਜਾਂਦੀ ਆ।
ਹੈਂ?
ਬਣਦੀ ਆ ਚਾਹ।
ਚਾਹ ਧਰਿਆ ਕਿ ਸਾਗ ਧਰਿਆ? ਹੈਂ, ਇੰਨਾ ਟਾਈਮ ਯਾਰ। ਆ ਵੀ ਰਾਣੋ।
ਆਈ, ਸਾਈਨ ਕਰਤੇ?
ਹਾਂ, ਹਾਂ, ਸਾਈਨ ਕੀਤੇ ਪਏ ਤੇਰੇ। ਚੱਲ ਆ ਜਾ।
ਉਹ ਐਂ ਗੱਲ ਸੀਗੀ, ਅਗਵਾਹੀ ਜਿਹੀ ਪਾਉਣੀ ਸੀਗੀ। ਮੈਂ ਨਾ ਪਾਰਲਰ ਦਾ ਲੋਨ ਕਰਾਉਣਾ ਗਾ।
ਅੱਛਾ।
ਹਾਂ, ਮੈਂ ਕਿਹਾ ਚੱਲ ਚਰਨੇ ਤੇ ਪਵਾ ਲਾਂ ਗਵਾਹੀ।
ਨਹੀਂ, ਨਹੀਂ, ਵਧੀਆ ਗੱਲ ਐ, ਬੰਦਾ ਹੀ ਬੰਦੇ ਦੇ ਕੰਮ ਆਉਂਦਾ ਭਰਜਾਈ।
ਹਾਂ, ਬੰਦਾ ਹੀ ਬੰਦੇ ਦਾ ਕੰਮ ਆਉਂਦਾ ਗਾ।
ਹਾਂ, ਹੋਰ ਕੋਈ ਸੇਵਾ ਦੱਸੋ, ਚਾਹ ਪੀ ਕੇ ਜਾ ਆਪਣੀ ਭਰਜਾਈ।
ਨਾ, ਨਾ, ਬਸ।
ਉਹ ਧਰੀ ਵੀ ਐ।
ਨਾ, ਚਾਹ ਨਹੀਂ ਮੈਂ ਪੀਂਦੀ। ਹਾਂ। ਤੇ ਹੁਣ ਮੈਂ ਛੇਤੀ ਜਾਵਾਂ ਤੇ ਕੰਮ ਕਰਾਂਗੀ।
ਚੱਲ ਜਾ ਆ।
ਠੀਕ ਐ।
ਜੇ ਲੋੜ ਹੋਈ ਤਾਂ ਸੁਨੇਹਾ ਭੇਜ ਦੀਂ, ਆ ਜਾਊਂਗਾ ਮੈਂ।
ਹਾਂ, ਹਾਂ।
ਚੰਗਾ।
ਸੁਨੇਹਾ ਭੇਜੂੰਗੀ ਮੈਂ।
ਚੰਗਾ।
ਤੇ ਨਾਲੇ ਮੈਂ ਲੇਟ ਹੋ ਜਾਊਂਗੀ ਨਾ ਫਿਰ।
ਚੱਲ ਫਿਰ ਜਾ ਫਿਰ, ਲੇਟ ਹੋਈ ਜੰਨੀ ਤੂੰ।
ਉੱਥੇ ਜਾਣਾ।
ਚੰਗਾ, ਚੰਗਾ, ਚੰਗਾ।
ਚੰਗੀ ਆ ਵਿਚਾਰੀ। ਹੈਂ?
ਸੁਭਾਅ ਦੀ ਚੰਗੀ ਬਹੁਤ।
ਹਾਂ, ਹਾਂ, ਹਾਂ।
ਨਾ, ਇਹ ਨੀਵੀਂ ਪਾਈ ਨਹੀਂ ਸਰਨਾ, ਕੁਛ ਹੱਲ ਕੱਢਣਾ ਪੈਣਾ ਹੈ।
ਕੀ ਹੱਲ ਕੱਢੀਏ?
ਕੁਛ ਤਾਂ ਕੱਢਣਾ ਹੀ ਪੈਣਾ ਹੈ।
ਜੇ ਚਾਰ ਬੰਦਿਆਂ 'ਚ ਗੱਲ ਕਰਦੇ ਆ ਤਾਂ ਵੀ ਆਪਦੀ ਬਦਨਾਮੀ ਹੈ। ਜੇ ਇਹਨੂੰ ਸਮਝਾਉਣੇ ਆ, ਵੱਡਾ ਆਪ ਨੂੰ ਸ਼ਰਮ ਆਉਂਦੀ ਹੈ।
ਕੋਈ ਨਹੀਂ, ਤੁਸੀਂ ਐਂ ਕਰੋ, ਕੁੜੀ ਦੇ ਪ੍ਰਾਹੁਣੇ ਨੂੰ ਫੋਨ ਕਰੋ ਤੇ ਉਹਨਾਂ ਨੂੰ ਬੁਲਾਓ ਤੇ ਹੱਲ ਕੱਢੀਏ।
ਇਹ ਗੱਲ ਤੇਰੀ ਠੀਕ ਹੈ, ਉਹ ਸਮਝਾਉਣਗੇ।
ਹਾਂ।
ਮੈਂ ਕਰਦਾ ਗੱਲ। ਭੈਣ ਭਰਾ ਦੀ ਸ਼ਰਮ ਹੁੰਦੀ ਹੈ।
ਹਾਂ, ਬਾਹਲੀ ਸ਼ਰਮ ਹੁੰਦੀ ਹੈ, ਤੁਸੀਂ ਪ੍ਰਾਹੁਣੇ ਨੂੰ ਕਰੋ ਫੋਨ, ਉਹ ਸਮਝਾਉਣਗੇ।
ਆਹੋ, ਬਾਹਰ ਗੱਲ ਕਰਨ ਨਾਲੋਂ ਰਿਸ਼ਤੇਦਾਰੀ 'ਚ ਗੱਲ ਕੀਤੀ ਚੰਗੀ ਹੈ।
ਘਰ ਦੀ ਘਰ ਰਹਿ ਜਾਂਦੀ।
ਹੈਲੋ ਮੁਖਤਿਆਰ ਸਿੰਘ, ਸਤਿ ਸ੍ਰੀ ਅਕਾਲ। ਉਹ ਨਾ ਘਰੇ ਕੋਈ ਮਸਲਾ ਸੀਗਾ ਥੋੜਾ ਜਿਹਾ, ਤੇ ਤੁਸੀਂ ਆਓ ਜੇ। ਹਾਂ, ਚਰਨ ਨੂੰ ਨਾਲ ਲਿਆਓ ਜੇ। ਜੇ ਹੁਣੇ ਆਉਣੇ ਤਾਂ ਬਾਹਲੀ ਵਧੀਆ ਗੱਲ ਹੈ। ਚਲ ਆ ਜਾਓ, ਮੈਂ ਚਾਹ ਧਰਾਉਣਾ ਫਿਰ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਲੈ।
ਆਉਂਦੇ?
ਉਹ ਮੰਡੀ ਆਏ ਸੀਗੇ।
ਅੱਛਾ।
ਉਹਨਾਂ ਦੇ ਨੇੜੇ ਹੀ ਆ, ਫਿਰ ਅਸੀਂ ਆ ਜਾਂਦੇ।
ਚਲ ਠੀਕ।
ਜ਼ਿਆਦਾ ਗੱਲ ਹੈਗੀ ਤਾਂ।
ਠੀਕ।
ਉਹ ਹੋਰ ਜੇ ਗੱਲ ਕਰਾਂਗੇ ਤਾਂ ਹੀ ਗੱਲ ਸੁਧਰੂਗੀ।
ਹਾਂ, ਇਹ
ਨਹੀਂ, ਇਹਨੇ ਤਾਂ ਉਜਾੜ ਦੇਣਾ ਸਾਰਾ ਕੁਝ।
ਬਿਲਕੁਲ।
ਲੁੱਟ ਪੁੱਟ ਹੋ ਜਾਣਾ ਘਰ।
ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਠਾਕ ਆ? ਸਤਿ ਸ੍ਰੀ ਅਕਾਲ, ਸਤਿ
ਠੀਕ ਹੈ ਕੁੜੀਏ?
ਹਾਂਜੀ ਬਾਈ।
ਸਤਿ ਸ਼੍ਰੀ ਅਕਾਲ। ਹੋਰ ਪ੍ਰਾਹੁਣਿਆ, ਠੀਕ ਠਾਕ
ਵਧੀਆ, ਠੀਕ ਠਾਕ। ਹਾਂਜੀ, ਹਾਂਜੀ, ਠੀਕ ਠਾਕ।
ਹੋਰ ਸਹੀ ਆ ਜੀ?
ਹੋਰ ਕੁੜੀਏ, ਠੀਕ ਠਾਕ ਹੈ ਘਰੇ?
ਹਾਂ ਬਾਈ, ਸਾਰੇ ਠੀਕ ਠਾਕ ਆ।
ਪ੍ਰਾਹੁਣੇ, ਤੂੰ ਸੁਣਾ।
ਤੁਸੀਂ ਦੱਸੋ।
ਵਧੀਆ, ਠੀਕ ਠਾਕ ਬਾਈ।
ਸਤਿ ਸ਼੍ਰੀ ਅਕਾਲ ਦੀਦੀ।
ਚੜ੍ਹਦੀ ਕਲਾ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹਾਂਜੀ ਬਾਈ ਜੀ, ਤੁਹਾਡਾ ਫੋਨ ਆਇਆ ਸੀ, ਦੱਸੋ ਕੀ ਕੰਮ ਹੈ?
ਉਹ ਗੱਲ ਕੀ ਹੋਣੀ ਹੈ, ਬਸ ਘਰ ਦਾ ਹੀ ਚੱਕਰ ਆ ਥੋੜਾ ਜਿਹਾ, ਉਹ ਹੱਲ ਹੋ ਜੇ।
ਬਾਈ ਜੀ, ਕੀ ਬੁਝਾਰਤਾਂ ਜਿਹੀਆਂ ਪਾਈ ਜਾਂਦੇ, ਖੁੱਲ੍ਹ ਕੇ ਦੱਸੋ ਕੀ ਗੱਲ ਹੈ?
ਕੀ ਹੋ ਗਿਆ ਬਾਈ, ਇਹੋ ਜਿਹਾ?
ਗੱਲ ਹੁਣ ਬਾਈ ਤੈਨੂੰ ਕਿਹੜਾ ਪਤਾ ਨਹੀਂ?
ਤੂੰ ਕੁਛ ਦੱਸੇਂਗਾ ਤਾਂ ਮੈਨੂੰ ਪਤਾ ਲੱਗੂ ਯਾਰ।
ਸਾਰੇ ਪਿੰਡ 'ਚ ਗੱਲ ਫੈਲੀ ਪਈ ਹੈ, ਨੇੜੇ ਨੇੜੇ ਪਿੰਡਾਂ 'ਚ ਗੱਲ ਫੈਲ ਗਈ ਹੈ। ਤੂੰ ਕਹਿੰਦਾ ਮੈਨੂੰ ਗੱਲ ਹੀ ਨਹੀਂ ਪਤਾ। ਬਾਈ ਜੀ, ਇਹ ਗੱਲਾਂ ਗੁੱਝੀਆਂ ਨਹੀਂ ਰਹਿੰਦੀਆਂ ਹੁੰਦੀਆਂ।
ਤੂੰ ਖੁੱਲ੍ਹ ਕੇ ਦੱਸ, ਗੱਲ ਕੀ ਹੈ?
ਚੱਲ ਖੁੱਲ੍ਹ ਕੇ ਦੱਸ ਦਿੰਦਾ।
ਹਾਂ।
ਰਾਣੋ ਨਾਲ ਤੇਰਾ ਕੀ ਸੰਬੰਧ ਆ ਜੀ?
ਰਾਣੋ ਨਾਲ ਮੇਰਾ ਕੀ ਸੰਬੰਧ ਹੋਣਾ? ਕੀ ਭਕਾਈ ਮਾਰੀ ਜਾਂਦਾ ਤੂੰ?
ਭਕਾਈ ਮੈਂ ਨਹੀਂ ਮਾਰਦਾ। ਭਕਾਈ ਕਹਿਣਾ ਨਹੀਂ ਚਾਹੁੰਦਾ ਮੈਂ, ਭਕਾਈ ਤੂੰ ਮਾਰ ਰਿਹਾ।
ਹੈ ਬੇਵਕੂਫਾਂ ਵਾਲੀ ਗੱਲ ਕਰੀ ਜਾਂਦਾ ਤੂੰ ਯਾਰ।
ਨਾਲੇ ਚੋਰ ਨਾਲੇ ਚਤਰਾਈਆਂ, ਹੈਂ?
ਉਹ ਤੂੰ ਮੇਰਾ ਮਾੜਾ ਕੀ ਦੇਖ ਲਿਆ ਯਾਰ, ਹੱਦ ਹੋ ਗਈ।
ਮਾੜਾ ਤੈਨੂੰ ਮੈਂ ਦਿਖਾਉਣ ਲੱਗ ਗਿਆ ਨਾ, ਤੈਨੂੰ ਸਾਰਾ ਕੁਝ ਮਾੜਾ ਦਿਖਾ ਦੂੰ।
ਤੂੰ ਦਿਖਾ ਹੀ ਦੇ।
ਹੁਣ ਉਹ ਰਿਸ਼ਤੇਦਾਰ ਆਏ ਆ, ਹਿਸਾਬ ਨਾਲ ਗੱਲ ਕਰ ਮਾੜੀ ਜਿਹੀ।
ਹਿਸਾਬ ਨਾਲ ਤੂੰ ਚੱਲ, ਤੂੰ ਤਾਂ ਮੇਰੇ ਤੇ ਇਲਜ਼ਾਮ ਲਾਈ ਜਾਂਦਾ ਯਾਰ।
ਉਹ ਬਾਈ, ਠੰਡੇ ਮਤੇ ਨਾਲ ਗੱਲ ਕਰ ਲਓ, ਕੀ ਗੱਲ ਕਰਨੀ ਹੈ।
ਲੈ ਹੱਦ ਹੋ ਗਈ ਯਾਰ।
ਪ੍ਰਾਹੁਣਿਆ, ਮੈਨੂੰ ਤਾਂ ਪਤਾ ਨੀ, ਤੁਹਾਨੂੰ ਤਾਂ ਤਾਂ ਸੱਦਿਆ ਨੇ।
ਹਾਂਜੀ, ਬਸ ਇਹਨਾਂ ਨੇ ਫੋਨ ਕੀਤਾ, ਕਹਿੰਦੇ ਕੰਮ ਆ ਕੋਈ।
ਹੱਦ ਆ ਯਾਰ, ਤੂੰ ਮੇਰੇ ਨਾਲ ਗੱਲ ਤਾਂ ਕਰ ਪਹਿਲਾਂ ਤੂੰ ਇਹਨਾਂ ਨੂੰ।
ਬਾਈ ਜੀ, ਤੇਰੇ ਢੂਏ ਤੇ ਲੱਤ ਐਸੀ ਵੱਜਣੀ ਹੈ ਤੇ ਜ਼ਿੰਦਗੀ ਭਰ ਯਾਦ ਰੱਖੇਗਾ, ਨਾਲੇ ਸਾਨੂੰ ਰੋਲ ਦੇਗਾ ਤੂੰ। ਉਹ ਤੇਰੀ ਜ਼ਮੀਨ ਤੇ ਅੱਖ ਰੱਖੀ ਫਿਰਦੀ ਆ ਉਹ।
ਉਹ ਪਾਲਾ ਸਿਆ, ਉਹ ਕਿਉਂ ਕਮਲੀਆਂ ਮਰੀ ਜਾਂਦਾ ਹੈ?
ਮੈਨੂੰ ਦੱਸਦਾ ਕਮਲੀਆਂ ਮਰੀ ਜਾਂਦਾ। ਕਮਲੀਆਂ ਤੋਂ ਤੂੰ ਆਪ ਮਾਰਦਾ। ਜੇ ਮੈਂ ਬੁਲਾ ਲਿਆ ਨਾ ਹੁਣ ਰਾਣੋ ਨੂੰ, ਤੇ ਨਾਲੇ ਤੇਰਾ ਤੈਨੂੰ ਦੱਸਾਂ।
ਦੱਸ।
ਜਿੱਦੇ ਨਹਾਈ ਜਾਂਦਾ ਸੀ ਨਾ ਤੂੰ, ਤੇ ਉਹ ਦਸਤਖਤ ਕਰਾਉਣ ਆਈ ਸੀ।
ਹਾਂ। ਆਹੋ, ਤੇ ਉਹ ਤਾਂ ਉਹਨੇ ਲੋਨ ਲੈਣਾ ਸੀ, ਕਹਿੰਦੇ ਬਿਊਟੀ ਪਾਰਲਰ ਤੇ, ਤੇ ਉਹਨੂੰ ਚਾਹੀਦੇ ਸੀ ਪੈਸੇ, ਤਾਂ ਮੈਂ ਸਾਈਨ ਕਰਕੇ ਦਿੱਤੇ ਸੀ, ਗਵਾਹੀ ਪਾਈ ਸੀ।
ਕਰਕੇ ਦਿੱਤੇ ਸੀ ਸਾਈਨ।
ਹਾਂ।
ਆ ਚੱਕ ਕੇ ਲਈ ਉਹ ਕਾਗਜ਼, ਚੱਕ ਕੇ ਲਈ ਆ। ਕੁੜੀ ਤਾਂ ਪੜ੍ਹੀ ਲਿਖੀ ਹੈ, ਮੈਂ ਘੱਟ ਪੜ੍ਹਿਆ ਲਿਖਿਆ, ਮੈਨੂੰ ਇੰਨਾ ਕੁ ਤਾਂ ਪਤਾ ਵੀ ਕਾਗਜ਼ ਕਾਹਦੇ ਆ।
ਉਹ ਤੂੰ ਕਾਹਦੇ ਕਾਗਜ਼ ਆ?
ਕਾਹਦੇ ਕਾਗਜ਼ ਆ? ਤੇਰੀ ਜ਼ਮੀਨ ਲੈ ਲੈਣੀ ਸੀ ਉਹਨੇ, ਸੱਤੇ ਦੇ ਸੱਤੇ ਕਿੱਲੇ ਉਹਨੇ ਨੱਪ ਲੈਣੇ ਸੀਗੇ, ਸਾਨੂੰ ਵੀ ਰੋਲ ਦੇਣਾ ਸੀ ਤੂੰ। ਆ ਦੇਖ, ਪੜ੍ਹ ਕੇ ਦੇਖ, ਇਹਦਾ ਦਿਮਾਗ ਕੰਮ ਕਰ ਗਿਆ ਤੇ ਬਚ ਗਿਆ ਕੰਮ, ਉਹਨੇ ਬਦਲਤੇ ਸੀਗੇ, ਤੂੰ ਤਾਂ ਸਾਈਨ ਕਰਤੇ ਸੀਗੇ। ਆ ਦੇਖ, ਅਸਲੀ ਕਾਗਜ਼ ਆ ਹੈ। ਆ ਪੜ੍ਹ ਕੇ ਦੇਖ, ਆ ਪੜ੍ਹਾ ਕੁੜੀ ਤੋਂ।
ਆ ਪੜ੍ਹੀ ਕੁੜੀ।
ਹਾਂ ਬਾਈ, ਗਲਤ ਗੱਲ ਆ ਤਾਂ।
ਤੇ ਇਹਨੇ ਕਰਤਾ ਸੀ ਕੰਮ। ਇਹ ਤਾਂ ਜ਼ਮੀਨ ਦੇ ਕਾਗਜ਼ ਆ ਯਾਰ, ਹੈਂ?
ਹਾਂਜੀ।
ਇਹ ਕਿਵੇਂ ਦੇ ਗਈ ਇੱਥੇ ਉਹ?
ਪਤਾ ਨਹੀਂ ਜੀ, ਉੱਥੇ ਰੱਖ ਕੇ ਗਈ, ਮੈਂ ਉਹ ਦੇਖਿਆ ਉੱਥੋਂ।
ਸਰਦਾਰ ਜੀ ਕਿੱਥੇ ਆ?
ਸਰਦਾਰ ਜੀ ਨਹਾਉਣ ਗਏ ਨੇ।
ਇਹਦਾ ਹੀ ਪੰਗਾ ਸਾਰਾ, ਇਹਨੂੰ ਕੌਣ ਸਮਝਾਵੇ? ਚਲ ਇੱਕ ਸਕੀਮ ਕਰਦੇ ਹਾਂ।
ਬਈ ਇਹ ਤਾਂ ਤੇਰੇ ਵਾਸਤੇ ਮਾੜੀ ਗੱਲ ਆ, ਸਿਆਣਾ ਵਿਆਣਾ ਹੈਗਾ ਤੂੰ। ਉਹ ਤਾਂ ਜਨਾਨੀ ਤੁਹਾਡੇ 'ਚ ਫਿੱਕ ਪਾਉਂਦੀ ਆ, ਆਪਾਂ ਇੱਜ਼ਤਦਾਰ ਬੰਦੇ ਆਂਗੇ, ਆਪਾਂ ਕੀ ਲੈਣਾਗਾ?
ਉਹ ਬਾਈ ਜੀ, ਜੇ ਤੈਨੂੰ ਵਿਆਹ ਦਾ ਜ਼ਿਆਦਾ ਚਾਅ ਹੈ ਤਾਂ ਤੇਰਾ ਵਿਚੋਲਾ ਮੈਂ ਬਣ ਜਾਣਾ, ਵਿਆਹ ਕਰਾਉਣਾ ਤੂੰ।
ਹਾਂ, ਇਹ ਗੱਲ ਤੇਰੀ ਸਹੀ ਹੈ। ਕਿਵੇਂ ਹੈ, ਇਰਾਦਾ ਹੈਗਾ ਵਿਆਹ ਕਰਾਉਣ ਦਾ?
ਨਹੀਂ ਬਾਈ, ਮੈਂ ਨਹੀਂ ਕਰਾਉਂਦਾ ਵਿਆਹ।
ਨਹੀਂ ਕਰਾਉਂਦਾ?
ਨਾ, ਅੱਜ ਤੋਂ ਬਾਅਦ ਗਲਤੀ ਵੀ ਨਹੀਂ ਹੁੰਦੀ ਇਹ।
ਉਹ ਮੈਂ ਤਾਂ ਤਾਂ ਨਹੀਂ ਖਲਾਰਾ ਪਾਉਣਾ ਚਾਹੁੰਦਾ ਸੀ।
ਅੱਜ ਕਿਵੇਂ ਸਾਰੇ ਇਕੱਠੇ ਹੋਏ ਬੈਠੇ ਹੋ?
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਆ?
ਸਤਿ ਸ੍ਰੀ ਅਕਾਲ। ਹਾਂ, ਮੈਂ ਤਾਂ ਠੀਕ ਐ। ਤੁਹਾਨੂੰ ਇਕੱਠੇ ਜਾਂ ਦੇਖ ਕੇ ਇੱਧਰ ਗਾਹਾਂ ਲੰਘੀ ਜਾਂਦੀ ਸੀ, ਮੈਂ ਆ ਗਈ।
ਮੈਂ ਗੱਲ ਸੁਣ ਰਾਣੀ।
ਹਾਂ।
ਤੂੰ ਚੰਗੀ ਕੀਤੀ ਮੇਰੇ ਨਾਲ ਐਡਾ ਵੱਡਾ ਧੋਖਾ?
ਕਿਉਂ, ਡਾਂਗ ਮਾਰੀ ਤੇਰੇ?
ਡਾਂਗ ਮਾਰੀ? ਤੂੰ ਤਾਂ ਮੇਰੀ ਜ਼ਮੀਨ ਨਾਲ ਕਰਵਾ ਰਹੀ ਸੀਗੀ ਹੈ।
ਹਾਏ ਮੈਂ ਮਰ ਜਾ, ਤੇਰਾ ਬੇੜਾ ਬਹਿ ਜਾ ਚਰਨਿਆ, ਤੂੰ ਮੇਰੇ ਤੇ ਇਲਜ਼ਾਮ ਲਾਉਣਾ ਹੈ।
ਇਲਜ਼ਾਮ ਲਾਉਣਾ?
ਹਾਂ।
ਅੱਛਾ, ਆ ਦੇਖ ਕਾਗਜ਼, ਆ ਵੇ, ਆ ਤਾਂ ਬਾਈ ਨੇ ਤੇਰੇ ਕਾਗਜ਼ ਬਦਲਤੇ ਸੀ, ਆ ਲੈ ਕੇ ਆਈ ਸੀ ਤੂੰ ਕਾਗਜ਼।
ਬੇ ਮੈਂ ਕਿਹੜਾ ਪੜ੍ਹੀ ਹੈਗੀ, ਮੈਨੂੰ ਕਾਗਜ਼ ਦਿਖਾਉਣਾ?
ਆਈ ਯਾਰ, ਹੈਂ?
ਹਾਂ, ਮੈਂ ਤਾਂ ਅਨਪੜ੍ਹ ਐ।
ਤੂੰ ਮੇਰੀ ਗੱਲ ਸੁਣ ਲੈ, ਅੱਜ ਤੋਂ ਬਾਅਦ ਸਾਡੇ ਘਰੇ ਨਹੀਂ ਜਾ ਭੱਜ।
ਮੇਰੀ ਗੱਲ ਸੁਣ ਲੈ, ਮੈਂ ਗਈ ਸੀ ਉੱਥੇ ਉਹ ਟੇਪ ਕਰਾਉਣ, ਉਹਨੇ ਬਦਲ ਕੇ ਨਾ ਦਿੱਤੇ, ਹੁਣ ਮਰ ਜਾਣੇ ਨੇ।
ਉਹ ਤੂੰ ਨਾ ਬਾਜ਼ਾਰ ਤੈਨੂੰ ਹੋਰ ਨਾ ਪੁੱਠਿਆ ਮੈਂ ਨਾ ਜਾਣ ਦਊਂ ਮੇਰੇ ਸਾਲੇ ਦੇ।
ਵੇ ਚੁੱਪ ਕਰ ਬੇ, ਤੂੰ ਚੁੱਪ ਕਰ ਜਾ, ਤੂੰ ਚੁੱਪ
ਉਹ ਚੱਲ ਬਹਿ ਜਾ ਕੋਈ ਨੀ।
ਚੱਲ ਬਹਿ ਬਾਈ, ਬਹਿ ਬਹਿ, ਸਹਿਜ ਨਾਲ ਗੱਲ ਕਰ ਲਓ।
ਕਰਕੇ ਖੜ ਜਾ। ਗੱਲ ਸੁਣ ਬੇ ਪਾਲਿਆ, ਗੱਲ ਸੁਣ। ਮੈਨੂੰ ਕਹਿੰਦਾ ਮੇਰਾ ਰਿਸ਼ਤਾ ਕਰਾ ਦੇ, ਭਾਵੇਂ ਜ਼ਮੀਨ ਨਾ ਲਵਾ ਲੈ।
ਕੌਣ ਇਹ ਕਹਿੰਦਾ?
ਹਾਂ, ਫਿਰ ਮੈਂ ਜ਼ਮੀਨ ਦਾ ਸਲਾਹ ਕਰ ਲਈ ਬਾਈ।
ਉਹ ਕਿਉਂ, ਉਹ ਕਿਉਂ ਭਕਾਈ ਮਾਰੀ ਜਾਂਦੀ ਐ?
ਉਹ ਤੂੰ
ਤੂੰ ਕਿਉਂ ਝੂਠ ਬੋਲਦੀ ਐ? ਉਹ ਤੂੰ ਤੁਰ ਜਾ, ਮੈਂ ਤੈਨੂੰ ਦੱਸਤਾ।
ਪਾਲੇ, ਸਾਰੇ ਲੋਕਾਂ ਤੋਂ ਪੁੱਛ ਲੈ। ਇਹ ਕਹਿੰਦਾ ਜ਼ਮੀਨ ਤੂੰ ਆਪਦੇ ਨਾਂ ਲਵਾ ਲੈ, ਮੇਰਾ ਰਿਸ਼ਤਾ ਕਰਾ ਦੇ, ਮੈਨੂੰ ਇਹੋ ਜਿਹੀ ਕੁੜੀ ਲਿਆ ਕੇ ਦੇ
ਉਹ
ਉਹ ਝੂਠ ਬੋਲਦੀ ਐ,
ਤੂੰ ਵਰਗੀ।
ਨਹੀਂ, ਤੂੰ ਜਾ,
ਇਹ ਝੂਠ ਬੋਲਦੀ।
ਹਾਂ,
ਤੇਰਾ ਬਹੁਤ ਧੰਨਵਾਦ, ਬਹੁਤ ਬਹੁਤ ਤੇਰੀ ਮਿਹਰਬਾਨੀ।
ਲੈ ਮੇਰੀ ਗਲਤੀ ਹੈ ਕੋਈ ਭਲਾ? ਪੱਲੇ ਆਪਾਂ
ਗਲਤੀ।
ਉਹ ਤੂੰ ਓਏ ਗਲਤੀ ਮੇਰੀ ਐ, ਉਹ ਮੇਰੀ ਐ ਗਲਤੀ।
ਵਰਤਣਾ ਹੈ, ਇਹਦਾ ਕੀ ਹੈ?
ਉਹ ਜਿਹੜਾ ਮੈਂ ਤੇਰੇ ਮਗਰ ਲਾ ਕੇ ਚੰਨੀ ਗਈ, ਤੂੰ ਮੇਰੇ ਸਾਲੇ ਦੀ ਐ। ਚੱਲ ਮਰੂ ਮੈਂ ਤੇਰੇ।
ਗੱਲ ਸੁਣ ਬੇ, ਐ ਨਹੀਂ ਮੈਂ ਡਰਦੀ, ਮੈਂ ਪਾਲੇ ਤੋਂ ਨੀ ਡਰਦੀ। ਤੂੰ ਕੌਣ ਹੈਗਾ?
ਤੂੰ ਚੱਲ ਸਾਡੇ ਘਰੋਂ ਬਾਹਰ ਨਿਕਲ, ਚੱਲ ਤੂੰ, ਚੱਲ ਚੱਲ ਮੇਰੇ ਸਾਲੇ ਦੀ, ਚੱਲ।
ਤੂੰ
ਉਹ ਤੂੰ ਆ ਜਾ ਹੁਣ।
ਆਏ ਨਹੀਂ ਨਿਕਲ, ਆਏ ਨਹੀਂ ਨਿਕਲ।
ਓਏ ਆ ਜਾ, ਆ ਜਾ ਮੁੰਡਿਆ।
ਹੇ ਲੋ,
ਜਦੋਂ ਬਗਾਨੀਆਂ ਜਨਾਨੀਆਂ ਦਾ ਘਰ ਚ ਉਹ ਹੋ ਜੇ ਨਾ, ਉਦੋਂ ਫਿਰ ਆਹ ਕੁਛ ਹੀ ਹੁੰਦਾ। ਚਲ ਹੁਣ ਤੁਸੀਂ ਆ ਗਏ ਆ, ਤੁਹਾਡੀ ਸ਼ਰਮ ਮੰਨ ਲਈ ਇਹਨੇ, ਗਲਤੀ ਮੰਨ ਲਈ ਹੈ, ਤੇ ਧੰਨਵਾਦ ਬਾਈ ਤੇਰਾ ਬਹੁਤ ਬਹੁਤ।
ਗਲਤੀ ਹੋ ਚੱਲੀ ਸੀ ਮੈਥੋਂ ਯਾਰ, ਮਾਫ ਕਰ ਦੋ ਯਾਰ ਮੈਨੂੰ। ਪਰ ਮੈਨੂੰ ਤਾਂ ਅਸਾਨਾ ਨਾ, ਉਹ ਕਹਿੰਦੀ ਸੀ ਮੈਂ ਬਿਊਟੀ ਪਾਰਲਰ ਦੇ ਖੋਲਣਾ ਤੇ ਕਰਜ਼ਾ ਲੈਣਾ, ਲੋਨ ਲੈਣਾ, ਤੇ ਉਹ ਤੇ ਕਰਾਉਣ ਗਈ ਸੀ।
ਹੁਣ ਲੱਗ ਗਿਆ ਪਤਾ ਤੈਨੂੰ?
ਲੱਗ ਗਿਆ ਪਤਾ ਬਈ, ਗਲਤੀ ਹੋ ਗਈ ਬਹੁਤ ਵੱਡੀ, ਮਾਫ ਕਰ ਦੇ ਬਈ ਯਾਰ।
ਨਹੀਂ ਨਹੀਂ, ਮਾਫੀ ਨੂੰ ਤਾਂ ਕੀ ਹੈ, ਗੱਲ ਤਾਂ ਇਹ ਹੈ ਵੀ ਗੱਲ ਸਮਝ ਆ ਜਾਣੀ ਚਾਹੀਦੀ ਹੈ ਬੰਦੇ ਨੂੰ। ਐਵੇਂ ਆਪਾਂ ਕਲੇਸ਼ ਪਾਉਂਦੇ ਘਰੇ, ਮੈਂ ਤਾਂ ਹੀ ਭੈਣ ਨੂੰ ਸੱਦਿਆ, ਤਾਂ ਹੀ ਪ੍ਰਾਹੁਣੇ ਨੂੰ ਸੱਦਿਆ ਵੀ ਚਲੋ ਗੱਲ ਸਮਝਾ ਦਿੰਦਾ ਬੰਦਾ। ਜੇ ਮੈਂ ਤੈਨੂੰ ਕਹਿੰਦਾ, ਤੂੰ ਕਹਿਣਾ ਸੀ ਆਪਦੇ ਕੋਲੋਂ ਚੱਕ ਲਿਆ, ਆਹ ਕਰ ਲਿਆ, ਆਹ ਕਰ ਲਿਆ, ਸਾਰਾ ਕੁਝ ਉਹਦੇ ਨਾਲ ਲਿਖਿਆ, ਸਾਰਾ ਕੁਝ ਇਹਦੇ ਨਾਲ ਲਿਖਿਆ, ਇਹਦੇ ਦਸਤਖਤ ਹੋ ਜਾਂਦਾ, ਪੈ ਗਿਆ ਸੀ ਨਾ ਪੰਗਾ।
ਆਹੀ ਤਾਂ ਗੱਲ ਆ। ਮੈਂ ਚੱਲ ਚੰਗਾ ਬਾਈ, ਫਿਰ ਅਸੀਂ ਜਾਂਦੇ ਆ।
ਉਹ ਨਹੀਂ ਨਹੀਂ, ਜਾਣਾ ਕਿੱਥੇ ਹੈ?
ਮੈਂ ਤਾਂ ਪ੍ਰਾਹੁਣੇ।
ਰੁਕੋ ਤੁਸੀਂ।
ਹਾਂ
ਨਹੀਂ ਬਾਈ, ਵੇਲਾ ਹੋਈ ਜਾਂਦਾ।
ਉਹ ਕਵੇਲਾ ਤਾਂ ਹੋਇਆ ਗਿਆ। ਤੁਸੀਂ ਐਂ ਕਰੋ, ਮੈਂ ਤੇ ਪ੍ਰਾਹੁਣਾ ਸਾਹਿਬ ਜਾਂਦੇ ਆ ਮਾੜਾ ਜਿਹਾ ਠੇਕੇ ਨਹੀਂ, ਤੇ ਤੁਸੀਂ ਗੰਢੇ ਗੁੰਡੇ ਚੀਰੋ।
ਚੱਲ ਜਾ ਜਾ ਤੁਸੀਂ।
ਚਲੋ ਚਲੋ ਚਲੋ, ਸ਼ਾਬਾਸ਼।
ਅੱਛਾ, ਮੁਰਗਾ ਬਣਾਓਗੇ?
ਮੁਰਗੀ ਬਣਾਵਾਂਗੇ, ਹੋਰ ਨਾ ਬਣਾਵਾਂਗੇ ਕਿਤੇ, ਮਹਾ ਸਾਡਾ ਪ੍ਰਾਹੁਣਾ ਆਇਆ।
ਆਓ ਤਾਂ ਬਸ
ਚਲੋ ਆ ਜਾਓ ਫਿਰ ਬਾਈ, ਚੱਲਦੇ ਹਾਂ ਠੇਕੇ ਤੇ ਆਪਾਂ।
ਹਾਂ, ਚੱਲ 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 ਚੱਲ।
ਦੋ ਬੋਤਲੇ ਫੜ ਲਈ ਚੰਗਾ। ਆਹੋ ਯਾਰ, ਥਕਾਵਟ ਬਾਹਲੀ ਹੋਈ ਪਈ ਹੈ। ਹੈਂ।